ਇਹਦੇ ਬੀਜਣ ਤੇ ਬੀਜਣ ਤੇ ਆ ਜਾਂਦਾ ਵੀਰੇ ਦਸ ਹਜ਼ਾਰ ਰੁਪਏ ਖਰਚਾ ਬਿਜਾਈ ਦੇ ਵਿੱਚ, ਹਾਂ, ਤਿਆਰ ਕਰਕੇ ਵਾਹਣ, ਹਾਂ, ਵਿੱਚੇ ਬੀ ਬੂ ਲਾ ਕੇ।
ਜੇ ਆਪਦਾ ਸਾਧਨ ਨਾ ਹੋਵੇ ਦਸ ਹਜ਼ਾਰ ਰੁਪਏ ਦਾ। ਅੱਛਾ ਜੀ, ਤਿਆਰ ਕਰਕੇ। ਠੀਕ ਹੈ ਜੀ। ਠੀਕ।
ਹਾਂ, ਪੰਜ ਹਜ਼ਾਰ ਇਹ ਤੇ ਦਵਾਈਆਂ ਦਾ ਖਰਚਾ ਆਉਂਦਾ, ਦਸ ਹਜ਼ਾਰ ਰੁਪਏ ਵਢਾਈ ਤੇ ਖਰਚਾ ਮੈਂ ਚਾਰ ਪਾ ਕੇ ਕਿਸੇ ਨੂੰ ਦੇਣਾ ਵੀ ਹੈ ਤੇ ਆਪ ਪਾਉਣਾ, ਦਸ ਹਜ਼ਾਰ ਰੁਪਏ ਕਿੱਲੇ ਤੇ ਖਰਚਾ ਆ ਜਾਂਦਾ।
ਹਾਂਜੀ। ਠੀਕ ਹੈ ਜੀ।
ਪਰ ਕਿੱਲਾ ਜੀ।
ਹਾਂ, ਜੇ ਆਪਾਂ ਪਾਉਣ ਚ ਲਾਪਰਵਾਹੀ ਕਰਾਂਗੇ, ਦਾਬ ਨਹੀਂ ਕਰਾਂਗੇ ਇਹਦੀ, ਤੇ ਉਦੋਂ ਬਾਅਦ ਕਾਗਜ਼ ਨਾਲ ਚੰਗੀ ਤਰ੍ਹਾਂ ਢੱਕਾਂਗੇ ਨਹੀਂ, ਵੀ ਪਾਣੀ ਪਈ ਗਿਆ, ਪਾਣੀ ਨਾਲ ਖਰਾਬ ਹੋਊਗਾ ਇਹ, ਉਹ ਨਹੀਂ ਖਰਾਬ ਹੁੰਦਾ।
ਹਾਂਜੀ ਹਾਂਜੀ। ਜੀ ਜੀ। ਜੀ ਜੀ।
ਠੀਕ ਹੈ ਜੀ।
ਮਿੱਟੀ ਜ਼ਰੂਰੀ ਹੈ, ਕਾਗਜ਼ ਜ਼ਰੂਰੀ ਹੈ ਤੇ ਇੱਕ ਦਵਾਈ ਬਹੁਤ ਜ਼ਰੂਰੀ ਹੈ। ਮਤਲਬ ਜਦੋਂ ਆਪਾਂ ਚਾਰ ਪਾਉਂਦੇ ਆ, ਉਦੋਂ ਟਰੈਕਟਰ ਦੇ ਉੱਪਰ ਚੱਲੀ ਜਾਵੇ ਪ੍ਰੋਪਰ।
ਠੀਕ ਹੈ। ਚੱਲੀ ਜਾ।
ਠੀਕ ਹੈ।
ਕੁੱਕੜੀ ਵੀ ਦਾਣਾ ਪੈ ਜਾਂਦਾ, ਪੱਕ ਜਾਂਦਾ ਵੀ, ਮਤਲਬ ਆਪਾਂ ਨਹੁੰ ਕੱਢ ਕੇ ਦੇਖਦੇ ਆ, ਨਹੁੰ ਕੱਢਣਾ ਨਹੀਂ ਚਾਹੀਦਾ, ਮਾੜਾ ਜਿਹਾ ਜ਼ਿਆਦਾ ਪੋਲਾ ਨਾ ਹੋਵੇ ਦਾਣਾ।
ਪੱਕ ਜਾਂਦਾ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂ, ਜਦੋਂ ਮਤਲਬ ਨਹੁੰ ਥੋੜਾ ਦਾਣਾ ਕਰੜਾ ਹੋਊਗਾ, ਉਦੋਂ ਚਾਰ ਪਾਉਣਾ ਚਾਹੀਦਾ ਇਹਦਾ।
ਹਾਂਜੀ। ਚਾਰ ਉਦੋਂ ਚ ਪਾਉਣਾ ਚਾਹੀਦਾ ਜੀ।
ਹਾਂ, ਕੱਚੀ ਦਾ ਕੋਈ ਫਾਇਦਾ ਨਹੀਂ ਚਾਰ ਪਾਉਣ ਦਾ।
ਠੀਕ ਹੈ। ਇਹ ਕਿਵੇਂ ਪੈਂਦਾ ਹੁੰਦਾ, ਕੋਈ ਸਮਝਾ?
ਪੈਂਦਾ ਵੱਲ ਟੋਏ ਚ ਤੇ ਇਹ ਜਿੰਨੀ ਇਹਦੀ ਦਵਾਈ ਹੋ ਜੂਗੀ, ਉਨੀ ਚਾਰ ਦਾ ਬੈਨੀਫਿਟ ਵਧੀਆ ਰਹਿੰਦਾ।
ਅੱਛਾ ਜੀ।
ਨਹੀਂ ਇਹਨੂੰ ਉੱਲੀ ਲੱਗ ਜਾਂਦੀ ਹੈ, ਖਰਾਬ ਹੋ ਜਾਂਦਾ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਇੱਕ ਕਾਗਜ਼ ਪਾ ਕੇ ਇਹਦੇ ਉੱਪਰ ਮਿੱਟੀ ਜ਼ਰੂਰ ਪਾਓ, ਮੇਰੀ ਬੇਨਤੀ ਹੈ ਵੀ ਜੇ ਮਿੱਟੀ ਪਾਵਾਂਗੇ ਆਪਾਂ ਚਾਰ ਨਹੀਂ ਖਰਾਬ ਹੁੰਦਾ ਕਿਸੇ ਵੀ ਵੀਰ ਦਾ।
ਹਾਂਜੀ। ਹਾਂਜੀ। ਚਾਰ ਨਹੀਂ।
ਹਾਂ,
ਅੱਛਾ ਜੀ।
ਠੀਕ ਹੈ, ਠੀਕ ਹੈ।
ਡੰਗਰ ਕੋਈ ਇਹਦੇ ਡੱਕਰਾ ਨਹੀਂ ਛੱਡਦੇ, ਕੁਛ ਨਹੀਂ ਛੱਡਦੇ, ਜਿਵੇਂ ਪਾ ਦੋ ਖੁੱਲੇ ਵਿਹਲੇ ਕਰ ਦੇਣਗੇ।
ਖੁਰਲੀਆਂ ਪਹਿਲਾਂ ਕਰ ਦੇਣੇ।
ਠੀਕ ਹੈ ਜੀ।
ਹਾਂ, ਬਾਕੀ ਆ ਕਾਗਜ਼ ਆ ਵੀਰ ਮੇਰੇ, ਇਹਦੇ ਉੱਪਰ ਮਿੱਟੀ ਜ਼ਰੂਰੀ ਹੈ।
ਮਤਲਬ ਕਿ ਇੰਨੀ ਗੱਲਬਾਤ ਹੈ ਚਾਰ ਚ। ਹਾਂਜੀ।
ਦੇਖ, ਆਹ ਮਿੱਟੀ ਪਾਈ ਹੋਈ ਹੈ ਮੇਰੀ ਅੱਧਾ ਫੁੱਟ, ਨਹੀਂ ਤਿੰਨ ਚਾਰ ਉਂਗਲਾਂ ਦਾ ਜ਼ਰੂਰ ਪਾਓ।
ਹਾਂਜੀ। ਠੀਕ ਹੈ ਜੀ।
ਦੇਖ, ਆਹ ਦੇਖੋ, ਉੱਪਰੋਂ ਜਮੀ ਨਹੀਂ ਖਰਾਬ, ਉੱਪਰਲੀ ਸੱਤ ਵੀ ਤੁਸੀਂ ਦੇਖ ਸਕਦੇ ਹੋ।
ਦੇਖੋ ਜੀ, ਕਿੰਨੀ ਵਧੀਆ ਗੱਲ ਆ। ਹਾਂਜੀ।
ਨਹੀਂ ਇਹਨਾਂ ਦਾ ਚਾਰ ਗਲ ਜਾਂਦਾ ਹੈ,
ਹਾਂਜੀ।
ਉੱਤੋਂ ਉੱਤੋਂ
ਹਾਂ।
ਖਰਾਬ ਹੋ ਜਾਂਦਾ ਹੈ। ਇਹ ਉੱਪਰੋਂ ਵੀ ਉਸੇ ਹੀ ਪਿਆ ਜੇ ਇਹ ਜਿਹਾ।
ਹਾਂਜੀ। ਵੀ ਮਤਲਬ ਕਿ ਹਾਂ।
ਇਹ ਬਸ ਮਸ਼ੀਨ ਪਾਉਂਦੀ ਹੈ, ਹੜੰਬਾ ਹੀ ਪਾਉਂਦਾ
ਅੱਛਾ ਜੀ। ਅੱਛਾ।
ਜਿਹੜੀ ਆ ਮਸ਼ੀਨ ਖੜੀ ਆ, ਆਹ ਤਾਂ ਨਹੀਂ?
ਮਸ਼ੀਨ ਵੀ। ਆ ਇਹ ਹੜੰਬਾ ਹੀ ਟੋਕਾ ਲੇਬਰ ਆਉਂਦੀ ਹੈ ਤੇ
ਹਾਂਜੀ।
ਅੱਛਾ ਜੀ।
ਵੱਢ ਕੇ ਕੁੱਟ ਕੇ
ਠੀਕ ਹੈ ਜੀ।
ਠੀਕ ਹੈ, ਠੀਕ ਠੀਕ ਹੈ
ਪਾਉਂਦੀ ਹੈ। ਹੁਣ ਇੱਕ ਟਰੈਕਟਰ ਮਗਰ ਪੈਂਦੀ ਹੈ, ਇੱਕ ਖੁੱਡ ਲਈ ਜਾਂਦੀ ਹੈ, ਉਹ ਵੀ ਪਾ ਦਿੰਦੀ ਹੈ ਚਾਰ।
ਠੀਕ ਹੈ
ਠੀਕ ਹੈ ਜੀ।
ਹਾਂ, ਦੋ ਤਿੰਨ ਤਰੀਕੇ ਨੇ ਚਾਰ ਪਾਉਣ ਦੇ ਤਾਂ।
ਠੀਕ ਹੈ।
ਠੀਕ ਹੈ, ਠੀਕ ਹੈ ਜੀ।
ਹਾਂ ਹਾਂਜੀ।
ਜਿਹੜਾ ਇੱਕ ਇਹ ਆਹ ਦਾ।
ਤੇ ਆਪਣਾ ਨਾਮ ਦੱਸੋ ਜੀ ਪਹਿਲਾਂ।
ਨਿਰਮਲ ਸਿੰਘ ਜੀ, ਪਿੰਡ ਖੜਿਆਲ ਕੋਠੇ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ।
ਨਿਰਮਲ ਸਿੰਘ ਜੀ, ਪਿੰਡ ਖੜਿਆਲ ਤੋਂ ਜੀ। ਠੀਕ ਹੈ, ਠੀਕ ਹੈ ਜੀ। ਤੇ ਆਪਾਂ ਖੇਤੀ ਜਿਹੜੀ ਕਰ ਰਹੇ ਹਾਂ ਜੀ, ਆਪਾਂ ਮਤਲਬ ਆਪਦੀ ਕਰ ਰਹੇ ਹਾਂ, ਠੇਕੇ ਤੇ ਕਰ ਰਹੇ ਹਾਂ ਜੀ ਜਿਹੜੇ ਆਪਾਂ?
ਇਹ ਠੇਕੇ ਤੇ ਆਪਣੇ ਲਈ ਬਈ।
ਠੇਕੇ ਤੇ ਜੀ।
ਹਾਂਜੀ,
ਇਹ ਮਤਲਬ ਠੇਕੇ ਕਿਵੇਂ, ਕਿੰਨੇ ਟਾਈਮ ਤੋਂ ਲੈ ਰਹੇ ਆਪਾਂ ਵਾਹਣ ਠੇਕੇ ਵਾਲਾ?
ਇਹ ਠੇਕੇ ਤੋਂ ਦੋ ਹਜ਼ਾਰ ਅਠਾਰਾਂ ਤੋਂ ਲੈ ਰਿਹਾ ਹਾਂ ਮੈਂ।
ਦੋ ਅਠਾਰਾਂ ਤੋਂ ਜੀ।
ਹਾਂ,
ਮਤਲਬ ਇਹ ਵੀ ਠੇਕੇ ਵਾਲੇ ਵਾਹਣ ਚ ਵਧੀਆ ਬਚਤ ਹੋ ਜਾਂਦੀ ਜੀ।
ਵਧੀਆ, ਬਸ ਟਾਈਮ ਪਾਸ ਹੈ ਵੀਰੇ, ਕਰੀ ਜਾਂਦੇ ਆ ਨਾ।
ਅੱਛਾ, ਟਾਈਮ ਪਾਸ ਆ ਜੀ।
ਹਾਂ ਹਾਂ।
ਠੀਕ ਹੈ, ਠੀਕ ਹੈ ਜੀ। ਤੇ ਆਪਾਂ ਕਾਹਦੀ ਫਸਲ ਕੀਤੀ ਹੋਈ ਇਸ ਟਾਈਮ ਤੇ ਜੀ?
ਇਸ ਟਾਈਮ ਤੇ ਮੱਕੀ ਲਾਈ ਹੋਈ ਹੈ, ਕੁਛ ਮੂੰਗੀ ਲਾਈ ਹੋਈ ਹੈ, ਕੁਛ ਆਲੂ ਲਾਏ ਹੋਏ ਸੀ, ਉਹ ਚ ਮੱਕੀ ਲਾਈ ਹੋਈ ਹੈ।
ਹਾਂਜੀ। ਠੀਕ ਹੈ, ਠੀਕ ਹੈ। ਉਹ 'ਚ ਮੱਕੀ ਲਾਈ ਹੋਈ ਜੀ।
ਹਾਂ,
ਤੇ ਆਪਾਂ ਅੱਜ ਮੇਨ ਜਿਹੜੀ ਵੀਡੀਓ ਦਾ ਆਪਣਾ ਮੋਟਿਵ ਹੈਗਾ ਜੀ, ਉਹ ਆਪਣਾ ਮੱਕੀ ਦਾ ਹੀ ਆ, ਕਿਉਂਕਿ ਅੱਗੇ ਆਪਾਂ ਜਿਹੜਾ ਆਉਣ ਵਾਲਾ ਟਾਈਮ ਮਤਲਬ ਮੱਕੀ ਦਾ ਅਚਾਰ ਪਾਉਣਾ ਹਨਾ ਲੋਕਾਂ ਨੇ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ।
ਤੇ ਜੀ ਮੱਕੀ ਕਿੰਨਾ ਵਾਹਣ ਲਾਇਆ ਆਪਾਂ ਤੁਹਾਡੇ ਹਿਸਾਬ ਨਾਲ?
ਮੱਕੀ ਦੇ ਆਪਣੇ ਅੱਠ ਕਿੱਲੇ ਨੇ ਵੀਰੇ।
ਅੱਠ ਕਿੱਲੇ ਜੀ।
ਹਾਂ,
ਇਹ ਆਏ ਸਾਲ ਇੰਨੀ ਹੁੰਦੇ ਕਿ ਵੱਧ ਘੱਟ ਵੀ ਹੋ ਜਾਂਦੇ?
ਨਾ ਪਿਛਲੇ ਸਾਲ ਵੱਧਦੀ, ਪਿਛਲੇ ਸਾਲ ਮੰਦਾ ਆ ਗਿਆ, ਮਤਲਬ ਆਪਾਂ ਇਹਦੀ ਘਟਾਤੀ।
ਹਾਂ ਜੀ ਹਾਂ। ਇਸ ਵਾਰ ਘਟਾ ਦਿੱਤਾ ਜੀ।
ਹਾਂ,
ਠੀਕ ਹੈ, ਠੀਕ ਹੈ ਜੀ। ਤੇ ਇਹਨੂੰ ਮਤਲਬ ਜਦੋਂ ਆਪਾਂ ਸ਼ੁਰੂ ਚ ਬੀਜਦੇ ਆ ਨਾ ਜੀ, ਕਣਕ ਤੋਂ ਕਿੰਨਾ ਟਾਈਮ ਬਾਅਦ ਬੀਜਣੀ ਪੈਂਦੀ ਜੀ ਇਹ?
ਬਸ ਉਹਦੀ ਜਦੋਂ ਕਣਕ ਵੜ ਗਈ, ਦੂਜੇ ਦਿਨ ਤੂੜੀ ਕਰਕੇ।
ਹਾਂਜੀ ਹਾਂਜੀ। ਦੂਜੇ ਤੂੜੀ ਕਰਤੀ
ਹਾਂ, ਜਿੰਨੀ ਛੇਤੀ ਬੀਜੇ ਉਨੀ ਬੈਨੀਫਿਟ ਹੈ ਇਹਦਾ।
ਉਨੀ ਬੈਨੀਫਿਟ ਹੈ ਜੀ।
ਹਾਂ,
ਠੀਕ ਹੈ, ਠੀਕ ਹੈ ਜੀ। ਤੇ ਆਪਾਂ ਬੀਜਣ ਦੇ ਵੇਲੇ ਕਿਹੜੇ ਗੱਲ ਧਿਆਨ ਰੱਖਣੀ ਚਾਹੀਦੀ ਆਪਾਂ ਨੂੰ ਇਹ?
ਬੀਜਣ ਦੇ ਵੇਲੇ ਇੱਕ ਤਾਂ ਬਾਹੀ ਵਧੀਆ ਹੋਣੀ ਚਾਹੀਦੀ ਹੈ, ਮਤਲਬ ਜਦੋਂ ਆਪਾਂ ਤਿਆਰ ਕਰਦੇ ਆ ਵਾਹਣ।
ਠੀਕ ਹੈ, ਠੀਕ ਹੈ ਜੀ।
ਹਾਂ, ਤੇ ਬਾਕੀ ਬੀਜ ਕੇ ਕੱਖ ਕੰਡਾ ਵਿੱਚੋਂ ਸਪਰੇਅ ਕਰਦੇ ਵਧੀਆ, ਮਤਲਬ ਕੱਖਾਂ ਵਾਲੀ, ਉਹ ਕੱਖ ਕੁੱਖ ਨਾ ਹੋਣ ਦੇਵੇ।
ਹਾਂਜੀ ਹਾਂ। ਹਾਂਜੀ ਜੀ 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 ਜੀ।
ਠੀਕ ਹੈ ਜੀ।
ਹਾਂ, ਬਾਕੀ ਸੁੰਡੀ ਸਾਂਡੀ ਦਾ ਅਟੈਕ ਬਹੁਤ ਹੈ, ਉਹ ਤੋਂ ਸਪਰੇਹਾਂ ਦੀ ਬਹੁਤ ਗੌਰ ਰੱਖਣੀ ਪੈਂਦੀ ਹੈ ਜੀ।
ਹਾਂਜੀ। ਠੀਕ ਹੈ ਜੀ।
ਬਹੁਤ ਰੱਖਣੀ ਜੀ।
ਹਾਂ,
ਮਤਲਬ ਕਿ ਜੇ ਆਪਾਂ ਤੁਸੀਂ ਕਹਿਣਾ ਵੀ ਕਣਕ ਤੋਂ ਵੱਢਣ ਤੋਂ ਬਾਅਦ ਆਪਾਂ ਜੇ ਬੀਜਦੇ ਆ ਜੀ, ਇਹ ਰੈਂਟ ਤੇ ਫਿਰ ਕਿੰਨੇ ਕੁ ਰੁਪਏ ਦੀ ਬੀਜੀ ਜਾਂਦੀ ਹੈ ਜੀ?
ਜੇ ਆਪਦਾ ਸਾਧਨ ਨਾ ਹੋਵੇ?
ਇਹਦੇ ਬੀਜਣ ਤੇ ਬੀਜਣ ਤੇ ਆ ਜਾਂਦਾ ਵੀਰੇ ਦਸ ਹਜ਼ਾਰ ਰੁਪਏ ਖਰਚਾ ਬਿਜਾਈ ਦੇ ਵਿੱਚ, ਹਾਂ ਤਿਆਰ ਕਰਕੇ ਵਾਹਣ, ਹਾਂ ਵਿੱਚੇ ਬੀ ਬੂ ਲਾ ਕੇ।
ਦਸ ਹਜ਼ਾਰ ਰੁਪਏ ਗੱਲ। ਅੱਛਾ ਜੀ, ਤਿਆਰ ਕਰਕੇ। ਠੀਕ ਹੈ ਜੀ। ਠੀਕ।
ਹਾਂ, ਪੰਜ ਹਜ਼ਾਰ ਇਹਦੇ ਦਵਾਈਆਂ ਦਾ ਖਰਚਾ ਆ, ਦਸ ਹਜ਼ਾਰ ਰੁਪਏ ਵਢਾਈ ਤੇ ਖਰਚਾ ਮੈਂ ਚਾਰ ਪਾ ਕੇ ਕਿਸੇ ਨੂੰ ਦੇਣਾ ਵੀ ਹੈ ਤੇ ਆਪ ਪਾਉਣਾ, ਦਸ ਹਜ਼ਾਰ ਰੁਪਏ ਕਿੱਲੇ ਤੇ ਖਰਚਾ ਆ ਜਾਂਦਾ।
ਹਾਂਜੀ। ਠੀਕ ਹੈ ਜੀ,
ਪਰ ਕਿੱਲਾ ਜੀ।
ਹਾਂ
ਠੀਕ ਹੈ, ਠੀਕ ਹੈ ਜੀ।
ਤੇ ਇਹ ਕਿਹੜੀ ਆਹ ਅਚਾਰ ਵਾਲੀ ਮੱਕੀ ਹੋਈ ਹੈ ਨਾ ਜੀ, ਇੱਕ ਵੱਢਣ ਵਾਲੀ ਇੱਕੇ ਹੁੰਦੇ ਦੋਵੇਂ, ਮਤਲਬ ਫਰਕ ਹੁੰਦਾ ਇਹਨਾਂ ਵਿੱਚ ਜੀ?
ਹਾਂ
ਆਪਾਂ ਜਿਹੜੀ ਪਸ਼ੂ ਨੂੰ ਪਾ ਦੇਣੀ ਸੀ ਉਹ ਅਲੱਗ ਹੁੰਦੀ ਹੈ, ਅਚਾਰ ਵਾਲੀ ਅਲੱਗ ਹੁੰਦੀ ਹੈ,
ਨਹੀਂ ਉਹ ਅੱਡ ਹੁੰਦੀ ਹੈ ਵੀਰੇ, ਉਹ ਅਲੱਗ ਹੁੰਦੀ ਹੈ। ਹਾਂ ਹਾਂ ਇਹ ਤਾਂ ਮਤਲਬ ਚਾਰ ਵਾਲੀ ਤਾਂ ਓਲੀਏ ਤੇ ਲੱਗਦੀ ਹੈ, ਉਹ ਤਾਂ ਆਪਾਂ ਊਂ ਵੀ ਲਾ ਦਿੰਦੇ ਆ।
ਉਹ ਵੀ ਲਾ ਦਿੰਦੇ ਆ।
ਹਾਂ
ਠੀਕ ਹੈ ਜੀ।
ਇਹ ਉਲੀ ਮਤਲਬ ਜਿਹੜਾ ਬੈੱਡ ਬਣਾ ਕੇ ਦਿੰਦੇ ਆਪਾਂ,
ਹਾਂ ਬੈੱਡ ਬਣਾ ਕੇ। ਹਾਂ
ਠੀਕ ਹੈ ਜੀ।
ਬੈੱਡ ਬਣਾ ਕੇ ਤੁਹਾਨੂੰ ਦਿੰਦੇ ਜੀ।
ਹਾਂ
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਕੰਮ ਕਰਦੇ ਨੂੰ ਜੀ?
ਮੈਨੂੰ ਹੋ ਗਏ ਚਾਰ ਪੰਜ ਸਾਲ।
ਠੀਕ ਹੈ ਜੀ, ਚਾਰ ਪੰਜ ਸਾਲ ਹੋ ਗਏ। ਮਤਲਬ ਕਿ ਤੁਸੀਂ ਐਂ ਦੱਸੋ, ਮਤਲਬ ਕਿ ਇਹ ਜਦੋਂ ਹੋ ਜਾਂਦੀ ਹੈ, ਮਤਲਬ ਚਾਰ ਚਾਰ ਫੁੱਟ ਦੀ ਹੋ ਜਾਂਦੀ ਹੈ ਜੀ, ਤੇ ਫਿਰ ਚਾਰ ਕੇ ਚਾਰ ਕਿਹੜੇ ਵੇਲੇ ਪੈਂਦਾ, ਕਿਵੇਂ ਪਾਉਂਦਾ ਇਹ, ਕਿ ਇਹਦਾ ਪ੍ਰੋਸੈਸ ਕੀ ਹੁੰਦਾ, ਇਹ ਸਮਝਾਓ ਜੀ ਮਾੜਾ ਜਿਹਾ।
ਚਾਰ ਇਹਦਾ ਜਦੋਂ ਕੁੱਕੜੀ ਵੀਰੇ ਦਾਣਾ ਪੈ ਜਾਂਦਾ, ਪੱਕ ਜਾਂਦਾ ਵੀ ਮਤਲਬ ਆਪਾਂ ਨਹੁੰ ਗੱਡ ਕੇ ਦੇਖਦੇ ਆ, ਨਹੁੰ ਕੱਢਣਾ ਨਹੀਂ ਚਾਹੀਦਾ, ਮਾੜਾ ਜਿਹਾ ਜ਼ਿਆਦਾ ਪੋਲਾ ਨਾ ਹੋਵੇ ਦਾਣਾ।
ਪੱਕ ਜਾਂਦਾ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂ, ਜਦੋਂ ਮਤਲਬ ਨਹੁੰ ਥੋੜਾ ਦਾਣਾ ਕਰੜਾ ਹੋਊਗਾ ਉਦੋਂ ਚਾਰ ਪਾਉਣਾ ਚਾਹੀਦਾ ਇਹਦਾ।
ਹਾਂਜੀ। ਚਾਰ ਉਦੋਂ ਚ ਪਾਉਣਾ ਚਾਹੀਦਾ ਜੀ।
ਹਾਂ, ਕੱਚੀ ਦਾ ਕੋਈ ਫਾਇਦਾ ਨਹੀਂ ਚਾਰ ਪਾਉਣ ਦਾ।
ਠੀਕ ਹੈ। ਇਹ ਕਿਵੇਂ ਪੈਂਦਾ ਹੁੰਦਾ, ਕੋਈ ਸਮਝਾਓਗੇ ਜੀ? ਮਤਲਬ ਕਿ ਹਾਂ।
ਇਹ ਬਸ ਮਸ਼ੀਨ ਪਾ ਦਿੰਦੀ ਹੈ, ਹੜੰਬਾ ਹੀ ਪਾ ਦਿੰਦਾ
ਅੱਛਾ ਜੀ। ਅੱਛਾ।
ਜਿਹੜੀ ਆ ਮਸ਼ੀਨ ਖੜੀ ਆ, ਆਹ ਤਾਂ ਨਹੀਂ?
ਮਸ਼ੀਨ ਵੀ। ਹਾਂ, ਇਹ ਹੜੰਬਾ ਹੀ ਟੋਕਾ ਲੇਬਰ ਆਉਂਦੀ ਹੈ ਤੇ
ਹਾਂਜੀ।
ਅੱਛਾ ਜੀ,
ਵੱਢ ਕੇ ਕੁੱਟ ਕੇ
ਠੀਕ ਹੈ ਜੀ।
ਠੀਕ ਹੈ, ਠੀਕ ਠੀਕ ਹੈ
ਪਾ ਦਿੰਦੀ ਹੈ। ਹੁਣ ਇੱਕ ਟਰੈਕਟਰ ਮਗਰ ਪੈਂਦੀ ਹੈ, ਇੱਕ ਖੁੱਡ ਲਈ ਜਾਂਦੀ ਹੈ, ਉਹ ਵੀ ਪਾ ਦਿੰਦੀ ਹੈ ਚਾਰ।
ਠੀਕ ਹੈ
ਠੀਕ ਹੈ ਜੀ।
ਹਾਂ, ਦੋ ਤਿੰਨ ਤਰੀਕੇ ਨੇ ਚਾਰ ਪਾਉਣ ਦੇ ਤਾਂ।
ਠੀਕ ਹੈ।
ਠੀਕ ਹੈ, ਠੀਕ ਹੈ ਜੀ।
ਹਾਂ,
ਜਿਹੜਾ ਇੱਕ ਇਹ ਆਹ ਦੱਬ ਕੇ ਰੱਖਣਾ ਪੈਂਦਾ, ਇਹ ਕੀ ਸੀਨ ਹੁੰਦਾ ਜੀ?
ਇਹ ਬਸ ਚਾਰ ਨੂੰ ਢੱਕ ਕੇ ਰੱਖਣਾ ਪੈਂਦਾ ਵਾ ਟੋਏ 'ਚ, ਤੇ ਜਿੰਨੀ ਇਹਦੀ ਦਵਾਈ ਹੋ ਜੂਗੀ ਉਨੀ ਚਾਰ ਦਾ ਬੈਨੀਫਿਟ ਵਧੀਆ ਰਹਿੰਦਾ, ਨਹੀਂ ਇਹਨੂੰ ਉੱਲੀ ਲੱਗ ਜਾਂਦੀ ਹੈ, ਖਰਾਬ ਹੋ ਜਾਂਦਾ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਇੱਕ ਕਾਗਜ਼ ਪਾ ਕੇ ਇਹਦੇ ਉੱਪਰ ਮਿੱਟੀ ਜ਼ਰੂਰ ਪਾਓ, ਮੇਰੀ ਬੇਨਤੀ ਹੈ ਵੀ ਜੇ ਮਿੱਟੀ ਪਾਵਾਂਗੇ ਆਪਾਂ ਚਾਰ ਨਹੀਂ ਖਰਾਬ ਹੁੰਦਾ ਕਿਸੇ ਵੀ ਫੀਲਡ ਦਾ।
ਹਾਂਜੀ। ਹਾਂਜੀ। ਯਾਰ ਨਹੀਂ।
ਹਾਂ, ਕਾਗਜ਼ ਦੇ ਉੱਪਰ ਮਿੱਟੀ ਜ਼ਰੂਰੀ ਅੱਧਾ ਫੁੱਟ, ਹਵਾ ਨਹੀਂ ਲੱਗਣੀ ਚਾਹੀਦੀ ਬਿਲਕੁਲ ਵੀ ਜਮੀ ਨਾ।
ਅੱਛਾ ਜੀ। ਮਤਲਬ ਕਿ ਇਹਨੂੰ ਹਵਾ ਨਹੀਂ ਲੱਗਣੀ ਚਾਹੀਦੀ ਹੁੰਦੀ ਜਮੀ ਵੀ ਜੀ?
ਹੁਣ ਆਪਣੇ ਚਾਰ ਦੀ ਤੁਸੀਂ ਦੇਖ ਲਿਓ ਪਾਇਆ ਹੋਇਆ
ਅੱਛਾ ਜੀ।
ਮੈਂ ਦਿਖਾ ਸਕਦੇ ਥੋੜਾ ਜਿਹਾ?
ਹਾਂਜੀ।
ਹਾਂ। ਹਾਂ ਜੋ
ਚਲੋ ਜੀ।
ਆਹ ਦੇਖੋ ਅਚਾਰ ਦਿਖਾ। ਇਹ ਪਿਛਲੇ ਸਾਲ ਦਾ ਪਾਇਆ ਆਪਣੇ ਜੀ।
ਹਾਂ, ਪਿਛਲੇ ਸਾਲ ਦਾ ਪਾਇਆ ਹੋਇਆ ਇਹ, ਆਪਾਂ ਚਾਰ ਕਿੱਲਿਆਂ ਦਾ ਪਾਇਆ ਸੀ ਟੋਏ 'ਚ,
ਠੀਕ ਹੈ ਠੀਕ ਹੈ ਠੀਕ ਠੀਕ ਹੈ ਜੀ। ਤੇ ਹੁਣ ਕਿੰਨਾ ਕੁ ਰਹਿ ਗਿਆ, ਮਤਲਬ ਕਿੰਨੇ ਕਿੱਲੇ ਰਹਿ ਗਿਆ ਹੁਣ ਤੁਹਾਡੇ ਨਾਲ ਹਿਸਾਬ ਨਾਲ ਜੀ?
ਹੁਣ ਹੋਊਗਾ ਇਹ ਡੇਢ ਕੁ ਕਿੱਲੇ ਦਾ।
ਡੇਢ ਕਿੱਲੇ ਦਾ ਜੀ।
ਅੱਛਾ ਜੀ।
ਹਾਂ
ਠੀਕ ਹੈ ਠੀਕ ਹੈ ਜੀ। ਆਹ ਸਾਰਾ ਚਾਰ ਦਾ ਏਰੀਆ ਜਿਹੜਾ ਇੰਨਾ ਹੈਗਾ ਜੀ।
ਆਪਣੇ ਹਾਂ ਆਪਣੇ ਸਾਰੇ ਟੋਏ ਚੋਂ ਆਹ ਚਾਰ ਖਰਾਬ ਨਿਕਲਿਆ ਇੰਨਾ ਕੁ, ਤੁਸੀਂ ਦੇਖ ਸਕਦੇ ਹੋ ਵੀ ਚਾਰ ਕਿੱਲਿਆਂ ਦੇ ਵਿੱਚੋਂ ਦੋ ਪੰਡਾਂ ਚਾਰ ਦੀਆਂ ਖਰਾਬ ਨਿਕਲੇ ਨੇ ਆਪਣੀਆਂ।
ਅੱਛਾ ਆਹ ਜੀ, ਠੀਕ ਹੈ ਠੀਕ ਹੈ ਜੀ,
ਉਹ ਤੁਹਾਨੂੰ ਮੈਂ ਦਿਖਾ ਰਿਹਾ, ਅਸੀਂ ਅੱਡ ਕੱਢ ਦਿੰਦੇ ਹੁੰਦੇ ਆ।
ਠੀਕ ਹੈ ਠੀਕ ਹੈ ਜੀ।
ਹਾਂ,
ਇਹ ਇੰਨਾ ਕੁ ਮਤਲਬ ਨਾਰਮਲ ਹੈ, ਇੰਨਾ ਕੁ ਹੋ ਜਾਂਦਾ ਜੀ?
ਇੰਨਾ ਕੁ ਤਾਂ ਹੋ ਜਾਂਦਾ, ਵੱਧ ਹੋ ਜਾਂਦਾ ਤਾਂ ਆਪਣੇ ਤਾਂ ਬਹੁਤ ਘੱਟ ਹੈ।
ਬਹੁਤ ਘੱਟ ਹੈ ਜੀ, ਬਹੁਤ ਘੱਟ ਹੈ।
ਹਾਂ, ਬਾਕੀ ਆਪਣਾ ਚਾਰ ਦੇਖ ਲਓ ਤੁਸੀਂ, ਹੜੰਬੇ ਨਾਲ ਪਾਇਆ ਹੋਇਆ, ਡੰਗਰ ਕੋਈ ਇਹਦੇ ਡੱਕਰਾ ਨਹੀਂ ਛੱਡਦੇ, ਕੁਛ ਨਹੀਂ ਛੱਡਦੇ, ਜਿਵੇਂ ਪਾ ਦੋ ਖੁੱਲੇ ਵਿਹਲੇ ਕਰ ਦੇਣਗੇ।
ਠੀਕ ਹੈ ਠੀਕ ਹੈ।
ਠੀਕ ਹੈ ਜੀ।
ਖੁਰਲੀਆਂ ਪਹਿਲਾਂ ਕਰ ਦੇਣੇ। ਅੱਛਾ ਅੱਛਾ ਜੀ।
ਹਾਂ, ਬਾਕੀ ਆ ਕਾਗਜ਼ ਆ ਵੀਰ ਮੇਰੇ, ਇਹਦੇ ਉੱਪਰ ਮਿੱਟੀ ਜ਼ਰੂਰੀ ਹੈ।
ਮਤਲਬ ਕਿ ਇੰਨੀ ਗੱਲਬਾਤ ਹੈ ਚਾਰ ਚ। ਹਾਂਜੀ।
ਦੇਖ ਆ ਮਿੱਟੀ ਪਾਈ ਹੋਈ ਹੈ ਮੇਰੀ ਅੱਧਾ ਫੁੱਟ, ਨਹੀਂ ਤਿੰਨ ਚਾਰ ਉਂਗਲਾਂ ਦਾ ਜ਼ਰੂਰ ਪਾਓ।
ਹਾਂਜੀ। ਠੀਕ ਹੈ ਜੀ।
ਦੇਖ ਆਹ ਦੇਖੋ ਉੱਪਰੋਂ ਜਮੀ ਨਹੀਂ ਖਰਾਬ, ਉੱਪਰਲੀ ਸੱਤ ਵੀ ਤੁਸੀਂ ਦੇਖ ਸਕਦੇ ਹੋ, ਨਹੀਂ ਇਹਨਾਂ ਦਾ ਚਾਰ ਗਲ ਜਾਂਦਾ ਹੈ,
ਦੇਖੋ ਜੀ, ਕਿੰਨੀ ਵਧੀਆ ਗੱਲ ਆ। ਹਾਂਜੀ। ਹਾਂਜੀ।
ਉੱਤੋਂ ਉੱਤੋਂ
ਹਾਂ।
ਖਰਾਬ ਹੋ ਜਾਂਦਾ ਹੈ। ਇਹ ਉੱਪਰੋਂ ਵੀ ਉਸੇ ਹੀ ਪਿਆ ਜੇ ਇਹੋ ਜਿਹਾ ਤੁਸੀਂ ਪਾਇਆ ਸੀ।
ਹਾਂਜੀ। ਹਾਂਜੀ।
ਠੀਕ ਹੈ ਠੀਕ ਹੈ ਜੀ।
ਠੀਕ ਹੈ ਜੀ।
ਹਾਂ,
ਠੀਕ ਹੈ।
ਇਹ ਹੋਰ ਕਿੰਨਾ ਟਾਈਮ ਚੱਲ ਸਕਦਾ ਤੁਹਾਡੇ ਹਿਸਾਬ ਨਾਲ ਜੀ?
ਇਹ ਤਾਂ ਜਿੰਨਾ ਚਿਰ ਮਰਜ਼ੀ ਰੱਖ ਲਓ ਇਹਨੂੰ, ਕੋਈ ਖਰਾਬ ਹੋਣ ਵਾਲੀ ਕੋਈ ਗੱਲ ਨਹੀਂ, ਜੇ ਅਗਲੇ ਸਾਲ ਵੀ ਵਰਤ ਸਕਦੇ ਹੋ ਉਹਨੂੰ।
ਅੱਛਾ ਅੱਛਾ, ਆਹ ਅਚਾਰ ਪਾ ਲਿਆ ਹਨਾ, ਜਿਹੜੀ ਕੁੱਕੜੀਆਂ ਹੁੰਦੀਆਂ ਉਹਦੇ ਕੀ ਕਰਦੇ ਆਪਾਂ ਜੀ?
ਕੁੱਕੜੀਆਂ ਚਾਰ ਦੇ ਵਿੱਚ ਹੀ ਆਉਂਦੀਆਂ ਨੇ, ਵਿੱਚ ਹੀ ਆਦਾ ਦਾਣਾ ਬਣ ਜਾਂਦਾ।
ਵਿੱਚ ਆ ਜਾਂਦਾ ਸਿਸਟਮ ਦਾਣਾ ਮਤਲਬ ਨਹੀਂ ਪਾ ਸਕਦੇ।
ਉਹ ਆਪਾਂ ਇਹਨਾਂ ਦਾਣਾ ਨਹੀਂ ਪਾ ਸਕਦੇ ਜੇ ਡੰਗਰਾਂ ਨੂੰ ਪਾਉਣਾ ਹੋਵੇ।
ਠੀਕ ਹੈ, ਠੀਕ ਹੈ।
ਤੇ ਇਹ ਲਾ ਲਓ ਜੇ ਆਪਾਂ ਸੌ ਮਣ ਵੀ ਮੱਕੀ ਲਾਈਏ ਕਿੱਲੇ ਦੀ, ਉਹ ਵਿੱਚ ਹੀ ਦਾਣਾ ਬਣ ਜਾਂਦਾ ਇਹਦਾ ਗ੍ਰੈਂਡ ਹੋ ਕੇ।
ਹਾਂ ਜੀ ਹਾਂ ਜੀ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਇਹਨਾਂ ਦਾਣਾ ਆਪਾਂ ਡੰਗਰਾਂ ਨੂੰ ਪਾ ਨਹੀਂ ਸਕਦੇ।
ਪਾਣੀ ਸਕਦੇ। ਤੇ ਮੈਂ ਗੱਲ ਹੋਰ ਪੁੱਛਣੀ, ਜਿਵੇਂ ਹੁਣ ਆਪਾਂ ਕਹਿੰਦੇ ਹਾਂ ਕਿੱਲੇ ਦੇ ਹਿਸਾਬ ਨਾਲ ਕਿੰਨਾ ਕੁ ਥਾਂ ਚਾਹੀਦਾ ਜੀ ਅਚਾਰ ਪਾਉਣ ਦੇ ਵਾਸਤੇ ਜੀ? ਇੱਕ ਕਿੱਲੇ ਨੂੰ ਕਿੰਨੇ ਥਾਂ ਦੇ, ਜਿਵੇਂ ਆਪਣਾ ਆਹ ਪਾਇਆ ਹੋਇਆ ਇਹ ਕਿਵੇਂ ਕਿੰਨਾ ਥਾਂ ਚਾਹੀਦਾ ਹੁੰਦਾ ਜੀ?
ਹਾਂ, ਇਹ ਕਿੱਲੇ ਦੇ ਵਿੱਚੋਂ ਚਾਰ ਕੁ ਟਰਾਲੀਆਂ ਹੋ ਜਾਂਦੀਆਂ ਨੇ।
ਚਾਰ ਟਰਾਲੀਆਂ ਹੋ ਜਾਂਦੀਆਂ ਜੀ।
ਹਾਂ, ਬੈੱਡ ਵਾਲੀਆਂ।
ਠੀਕ ਹੈ, ਠੀਕ ਹੈ ਜੀ।
ਹਾਂ, ਉਹਦੇ ਹਿਸਾਬ ਨਾਲ ਬਸ ਜਗ੍ਹਾ ਤਿਆਰ ਕਰ ਲੈ।
ਤਿਆਰ ਕਰ ਲਏ। ਅੱਛਾ ਜੀ।
ਹਾਂ ਹਾਂ,
ਤੇ ਡੂੰਘਾ ਕਿੰਨਾ ਕਰਨਾ ਚਾਹੀਦਾ ਤੁਹਾਡੇ ਹਿਸਾਬ ਨਾਲ ਜੀ?
ਇਹ ਡੂੰਘਾ ਨਹੀਂ ਚਾਹੀਦਾ ਜ਼ਿਆਦੇ ਨਾ, ਇਹ ਧਰਤੀ ਦੇ ਆਲੇ ਦੁਆਲੇ ਦੇ ਪੜਿਆਉ ਜ਼ਰੂਰ ਕਰ ਲਓ, ਪਰ ਟੋਆ ਨਾ ਜ਼ਿਆਦੇ ਪੱਟੋ।
ਡੂੰਘਾ ਨਹੀਂ ਜ਼ਿਆਦਾ ਚਾਹੀਦਾ ਪੜਾਉਣਾ। ਠੀਕ ਹੈ, ਠੀਕ ਹੈ।
ਟੋਏ ਦੇ ਵਿੱਚ ਪਾਣੀ ਪੂਣੀ ਮੀਂਹ ਦਾ ਪੈ ਕੇ ਖਰਾਬ ਹੋ ਜਾਂਦਾ। ਹੁਣ ਤੁਸੀਂ ਆਪਣਾ ਚਾਰ ਦੇਖ ਕੇ ਆਏ ਹੋ, ਕੋਈ
ਠੀਕ ਹੈ ਜੀ,
ਹਾਂ ਜੀ ਹਾਂ,
ਟੋਆ ਨਹੀਂ ਹੈਗਾ।
ਠੀਕ ਹੈ ਜੀ।
ਟੋਆ ਨਹੀਂ ਹੈਗਾ ਜੀ,
ਆਲੇ ਦੁਆਲੇ ਮਿੱਟੀ ਦੀਆਂ ਟਰਾਲੀ ਲਾ ਕੇ ਪੜਿਆਉ ਬਣਾ ਕੇ ਫੇਰ ਬਣਾਇਆ ਹੈ।
ਪੜਾਉਣਾ ਜੀ। ਠੀਕ ਹੈ।
ਜੇ ਮੀਂਹ ਵੀ ਪੈ ਵੀ ਜਾਊ ਤਾਂ ਪਾਣੀ ਨਿਕਲਦਾ ਹੋਵੇ।
ਤੇ ਜਿਹੜੀ ਠੀਕ ਹੈ
ਪਾਣੀ ਨਿਕਲਦਾ ਹੋਵੇ ਜੀ,
ਹਾਂ,
ਜੀ, ਜਿਹੜੀ ਇਹ ਤਰਪਾਲ ਜੀ ਪਾਈ ਹੋਈ ਇਹ ਵਿੱਚ ਪਾਉਣੀ ਜ਼ਰੂਰੀ ਹੈ ਜੀ?
ਇਹਦਾ ਬਹੁਤ ਜ਼ਰੂਰੀ ਹੈ ਜੀ।
ਅੱਛਾ ਜੀ,
ਹਾਂ, ਤਰਪਾਲ ਪਾ ਕੇ ਤਰਪਾਲ ਦੇ ਉੱਪਰ ਮਿੱਟੀ ਵੀ ਬਹੁਤ ਜ਼ਰੂਰੀ ਹੈ।
ਠੀਕ ਹੈ ਜੀ।
ਬਹੁਤ ਜ਼ਰੂਰੀ,
ਹੁਣ ਹਾਂਜੀ,
ਕਈ ਵੀਰ ਮਤਲਬ ਨਹੀਂ ਪਾਉਂਦੇ, ਉਹਨਾਂ ਚਾਰ ਬਹੁਤ ਖਰਾਬ ਹੋ ਜਾਂਦਾ।
ਖਰਾਬ ਹੋ ਜਾਂਦਾ ਜੀ।
ਠੀਕ ਹੈ ਜੀ,
ਹਾਂ,
ਤੇ ਬਾਈ ਚਾਂਸ ਹਾਂ ਅਚਾਰ ਖਰਾਬ ਹੋਣ ਲੱਗੇ ਜੀ ਹਨਾ ਜੀ, ਉਦੋਂ ਫਿਰ ਕੀ ਕਰਨਾ ਚਾਹੀਦਾ ਆਪਾਂ ਨੂੰ? ਆਪਾਂ ਨੂੰ ਪਤਾ ਲੱਗ ਗਿਆ ਆਪਣਾ ਅਚਾਰ ਖਰਾਬ ਹੋਣ ਲੱਗ ਰਿਹਾ ਹਨਾ, ਉਦੋਂ ਕੀ ਕਰ ਹੁੰਦਾ ਨਹੀਂ ਜੀ।
ਨਹੀਂ ਵੈਸੇ ਤਾਂ ਦੇਖ ਚਾਰ ਖਰਾਬ ਹੁੰਦਾ ਨਹੀਂ, ਜੇ ਆਪਾਂ ਪਾਉਣ ਚ ਲਾਪਰਵਾਹੀ ਕਰਾਂਗੇ, ਦਾਬ ਨਹੀਂ ਕਰਾਂਗੇ ਇਹਦੀ, ਤੇ ਉਦੋਂ ਬਾਅਦ ਕਾਗਜ਼ ਨਾਲ ਚੰਗੀ ਤਰ੍ਹਾਂ ਢੱਕਾਂਗੇ ਨਹੀਂ, ਵੀ ਪਾਣੀ ਪਈ ਗਿਆ, ਪਾਣੀ ਨਾਲ ਖਰਾਬ ਹੋਊਗਾ ਇਹ, ਉਹ ਨਹੀਂ ਖਰਾਬ ਹੁੰਦਾ।
ਹਾਂਜੀ ਹਾਂਜੀ ਜੀ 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 ਜੀ,
ਠੀਕ ਹੈ ਜੀ,
ਮਿੱਟੀ ਜ਼ਰੂਰੀ ਹੈ, ਕਾਗਜ਼ ਜ਼ਰੂਰੀ ਹੈ, ਤੇ ਇੱਕ ਦਵਾਈ ਬਹੁਤ ਜ਼ਰੂਰੀ ਹੈ।
ਠੀਕ ਹੈ,
ਮਤਲਬ ਜਦੋਂ ਆਪਾਂ ਚਾਰ ਪਾਉਂਦੇ ਆ ਉਦੋਂ ਟਰੈਕਟਰ ਦੇ ਉੱਪਰ ਚੱਲੀ ਜਾਵੇ ਪ੍ਰੋਪਰ।
ਠੀਕ ਹੈ, ਚੱਲੀ ਜਾਵੇ ਜੀ।
ਠੀਕ ਹੈ।
ਹਾਂ,
ਜਦੋਂ ਆਪਣੇ ਮੱਕੀ ਬੀਜਤੀ ਜੀ, ਮਤਲਬ ਜਦੋਂ ਤੁਸੀਂ ਕਹਿੰਦੇ ਕਣਕ ਤੋਂ ਬਾਅਦ ਜਦੋਂ ਬੀਜਤੀ ਤੇ ਫਿਰ ਕਿੰਨੇ ਕੁ ਦਿਨਾਂ 'ਚ ਤਿਆਰ ਹੋ ਜਾਂਦੀ ਮੱਕੀ ਜੀ ਇਹ?
ਇਹ ਲੈ ਜਾਂਦੇ ਤਿੰਨ ਮਹੀਨੇ ਜੀ।
ਤਿੰਨ ਮਹੀਨੇ ਜੀ। ਇਹਨੂੰ ਫਿਰ ਕਿੰਨੇ ਕੁ ਪਾਣੀ ਲੱਗ ਜਾਂਦਾ ਜੀ ਤਿੰਨ ਮਹੀਨਿਆਂ ਦੇ ਵਿੱਚ?
ਹਾਂ ਜੀ ਹਾਂ, ਪਾਣੀ ਤਾਂ ਖਾਸੇ ਲੱਗ ਜਾਂਦੇ ਨੇ।
ਕਾਹਦੇ ਲੱਗੇ ਜਾਂਦੇ ਨੇ,
ਠੀਕ ਹੈ ਜੀ, ਹਾਂਜੀ,
ਹਾਂ, ਪਾਣੀ ਤਾਂ ਇਹ ਜੀਰੀ ਜਿੰਨਾ ਹੀ ਪਾਣੀ ਖਾਂਦੀ ਹੈ, ਵੱਧ ਤਾਂ ਖਾਂਦੀ ਹੋਵੇ, ਘੱਟ ਨਹੀਂ ਖਾਂਦੀ।
ਠੀਕ ਹੈ ਜੀ।
ਘੱਟ ਨਹੀਂ ਹੁੰਦੀ।
ਹਾਂ,
ਤੇ ਇੱਕ ਗੱਲ ਹੋਰ ਸੁਣੀ ਜੀ, ਮਤਲਬ ਕਿ ਕਹਿੰਦੇ ਵੀ ਇਹਨਾਂ ਨਾਲ ਕੋਈ ਤਾਕਤ ਤੂਕਤ ਮਤਲਬ ਜੀਰੀ ਦਾ ਫਰਕ ਪੈਂਦਾ ਵੀ ਜੀਰੀ ਮਤਲਬ ਵੱਧ ਹੁੰਦੀ ਹੈ ਇਹਦੇ ਨਾਲ ਜੇ ਮੱਕੀ ਬੀਜਦੇ ਆਪਾਂ ਕੋਲ?
ਨਹੀਂ ਵੱਧ ਨਹੀਂ ਹੁੰਦੀ, ਇਹ ਤਾਂ ਬਿਲਕੁਲ ਮਤਲਬ ਗਲਤ ਗੱਲ ਆ ਵੀ ਵੱਧ ਹੋਊਗੀ।
ਹਾਂਜੀ,
ਅੱਛਾ ਅੱਛਾ ਜੀ,
ਤੇ ਮਤਲਬ ਇਹ ਧਰਤੀ ਦੀ ਹਾਂ ਕੱਢ ਲੈਂਦੀ ਹੈ ਦੇਖ।
ਊਰਜਾ ਕੱਢ ਲਾਂਗੇ ਆਪਣੀ, ਊਰਜਾ ਕੱਢ ਲਾਂਗੇ ਜੀ।
ਹਾਂ, ਇਹਦੇ ਵਿੱਚ ਖਾਦ ਖੂਦ ਰੂੜੀ ਰਾੜੀ ਦੀ
ਅੱਛਾ ਅੱਛਾ ਜੀ, ਹਾਂਜੀ ਹਾਂਜੀ
ਅੱਛਾ ਅੱਛਾ ਜੀ,
ਮਤਲਬ ਵੱਧ ਤੋਂ ਵੱਧ ਪਵੇ,
ਹਾਂਜੀ, ਹਾਂ,
ਠੀਕ ਹੈ, ਠੀਕ।
ਕਿਉਂਕਿ ਆਪਾਂ ਤਿੰਨ ਫਸਲਾਂ ਲੈਂਦੇ ਆ, ਫਿਰ ਉਹਦਾ ਉਹ ਤਾਂ ਹੋਊਗੀ।
ਤਿੰਨ ਆਪਣੀ ਧਰਤੀ ਦੀ ਕਹਿੰਦੇ ਆਪਾਂ ਊਰਜਾ
ਠੀਕ ਹੈ ਜੀ,
ਹਾਂ,
ਸ਼ਕਤੀ ਘੱਟ ਜਾਂਦੀ ਹੈ ਨਾ ਜੀ,
ਹਾਂਜੀ ਹਾਂ,
ਘੱਟ ਜਾਂਦੀ ਹੈ, ਘੱਟ ਜਾਂਦੀ ਹੈ।
ਘੱਟ ਜਾਂਦੀ ਹੈ ਜੀ।
ਹਾਂ
ਹਾਂਜੀ। ਜਿਵੇਂ ਤੁਸੀਂ ਕਹਿੰਦੇ ਮਤਲਬ ਕਿ ਤੁਹਾਨੂੰ ਮਤਲਬ ਹੋ ਗਏ ਪੰਜ ਸੱਤ ਸਾਲ ਹੋ ਗਏ ਜੀ ਕਰਦੇ ਨੂੰ, ਫਿਰ ਇਹ ਤੁਹਾਨੂੰ ਕਿੰਨੇ ਕੁ ਪੈਸੇ ਦਾ ਪ੍ਰੋਫਿਟ ਹੋਇਆ ਜੀ, ਕਿੰਨੇ ਕੁ ਪੈਸੇ ਬਣੇ ਅੱਜ ਤੱਕ ਜੀ, ਕੋਈ ਦੱਸ ਸਕਦਾ ਕੋਈ?
ਹਾਂ ਹਾਂ ਹਾਂ, ਜੇ ਵੀਰੇ ਕੁਛ ਖਰਚਾ ਨਿਕਲ ਜਾਂਦਾ ਜਿਵੇਂ ਹੈ, ਕੁਛ ਅੱਧ ਵਿੱਚ ਆਪਦਾ ਪਾ ਲੈਂਦੇ ਆ ਵੀ ਚਲੋ ਠੇਕੇ ਵਾਲਾ ਬਹਾਨਾ ਟਾਈਮ ਪਾਸ ਜਾਂ ਕਰੀ ਜਾਂਦੇ ਆ ਨਾ।
ਹਾਂਜੀ ਹਾਂ, ਹਾਂਜੀ, ਠੀਕ ਹੈ ਜੀ, ਹਾਂਜੀ, ਮਤਲਬ ਵੀ ਟਾਈਮ ਪਾਸ ਹੋ ਜਾਂਦਾ ਜੀ, ਟਾਈਮ ਪਾਸ ਹੋ ਜਾਂਦਾ ਮਤਲਬ ਕਿ।
ਹਾਂ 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 ਹਾਂ
ਠੀਕ
ਠੀਕ ਹੈ ਜੀ, ਠੀਕ ਹੈ,
ਹਾਂ,
ਹੈ। ਤੇ ਚਾਰ ਪਾਉਣ ਲੱਗੇ ਜਿਵੇਂ ਆਪਾਂ ਇਹਨੂੰ ਮਤਲਬ ਵੱਢ ਲਿਆ ਮੱਕੀ ਨੂੰ ਹਨਾ ਵੀ, ਤੇ ਇਹਦਾ ਆਪਾਂ ਚਾਹੂ ਵੀ ਕਰ ਲਿਆ, ਕੱਟ ਕਟਿੰਗ ਕਰ ਲਈ ਆਪਾਂ ਨੇ, ਹੋਰ ਇਹਦੇ ਕੀ ਮਿਲਾਉਣੇ ਆਪਾਂ ਜੀ ਮਹਾ ਚਾਰ ਦੇ ਵਿੱਚ?
ਹੋਰ ਕੁਛ ਨਹੀਂ ਪਾਉਂਦੇ ਵੀਰੇ ਨਾ, ਇਹ ਵਾਧੂ ਦੀ ਭਕਾਈ ਬਾਜੀ ਹੈ।
ਕੁਛ ਨਹੀਂ ਪਾਉਂਦੇ ਕੋਈ ਮਤਲਬ।
ਦੇਖ ਵੀ ਕਿ ਜੀ ਇਹ ਵੀ
ਠੀਕ ਹੈ ਜੀ, ਠੀਕ ਹੈ ਜੀ,
ਹਾਂ ਜੀ ਹਾਂ,
ਇਹਦਾ ਸਿੱਧੀ ਬਸ ਮਸ਼ੀਨ ਪਾਈ ਜਾਂਦੀ, ਉਹਦੇ ਦਾਬ ਹੋਈ ਜਾਵੇ।
ਠੀਕ ਹੈ ਜੀ।
ਦਾ ਹੋਈ ਜਾਂਦੀ ਹੈ।
ਹਾਂ, ਹੋਰ ਕੋਈ ਇਹਦਾ ਦਾਣਾ ਵੀ ਬਥੇਰਾ ਹੁੰਦਾ ਕੁੱਕੜੀਆਂ ਦਾ।
ਤੇ ਠੀਕ ਹੈ ਜੀ।
ਹਾਂ
ਠੀਕ ਹੈ, ਠੀਕ ਹੈ।
ਤੇ ਹੁਣ ਆਪਣੇ ਕੋਲ ਸੇਲ ਹੈਗਾ ਜੀ ਚਾਰ?
ਹਾਂ, ਚਾਰ ਕਿੱਲੇ ਸੇਲ ਦੇ ਆਪਣੇ।
ਚਾਰ ਕਿੱਲੇ ਸੇਲ ਹੈ ਜੀ। ਠੀਕ ਹੈ, ਕੀ ਰੇਟ ਨੂੰ ਦੇਵੋਗੇ ਜੀ?
ਰੇਟ ਜੋ ਮੌਕੇ ਦਾ ਹੋਊਗਾ।
ਚਲੋ ਫਿਰ ਠੀਕ ਹੈ ਜੀ। ਮਤਲਬ ਕਿ ਜਿਹੜੇ ਬੰਦੇ ਨੇ ਲੈਣਾ ਉਹ ਤੁਹਾਡਾ ਕਰੈਕਟ ਨੰਬਰ ਬੋਲ ਦਿਓ ਜੀ।
ਹਾਂ ਹਾਂ ਹਾਂ, ਪਚਾਨਵੇਂ ਛੇ ਸੌ ਇਕਾਨਵੇਂ ਉਨਾਸੀ ਇੱਕ ਸੌ ਛੱਬੀ।
ਨੰਬਰ ਬੋਲ ਦਿਓ ਤੁਹਾਡਾ ਕਿਹੜਾ? ਪਚਾਨਵੇਂ ਛੇ ਇਕਾਨਵੇਂ ਜੀ, ਉਨਾਸੀ ਇੱਕ ਸੌ ਛੱਬੀ ਜੀ। ਕੀ ਨਾਮ ਹੈ ਜੀ ਆਪਣਾ?
ਹਾਂਜੀ, ਨਿਰਮਲ ਸਿੰਘ ਜੀ।
ਨਿਰਮਲ ਸਿੰਘ ਜੀ। ਠੀਕ ਹੈ ਜੀ।
ਹਾਂਜੀ,
ਲੋਕੇਸ਼ਨ ਹੀ ਬੋਲ ਇੱਕ ਵਾਰੀ। ਠੰਡੀ ਦੀ ਮੱਟੀ ਚਾਰ ਨੂੰ ਆਪਾਂ ਜਿਹੜੀ ਆਪਾਂ ਕਹਿੰਦੇ ਗਰਮ ਆ ਠੰਡਾ ਹੁੰਦਾ ਜੀ?
ਗਰਮ ਹੈ, ਗਰਮ ਹੈ ਥੋੜਾ ਜਿਹਾ।
ਗਰਮ ਹੁੰਦਾ ਥੋੜਾ ਜੀ।
ਹਾਂ, ਨਾਲ ਇਹਦੇ ਸਰੋਂ ਦਾ ਤੇਲ ਡੰਗਰਾਂ ਨੂੰ ਜਿਵੇਂ ਦਲਾ ਕੇ ਨਾਲ ਵੀ ਚਾਹੇ ਖਲ ਪਾਓ ਚਾਹੇ ਸਰੋਂ ਦਾ ਤੇਲ ਪਾਓ, ਖੁਸ਼ਕ ਹੁੰਦਾ ਇਹ।
ਅੱਛਾ ਅੱਛਾ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਤੇ ਮਤਲਬ ਇਹਦੇ ਨਾਲ ਤਰੌਤੀ ਵਾਲੀ ਡੰਗਰ ਨੂੰ ਜ਼ਰੂਰ ਚੀਜ਼ ਦਿਓ, ਚਾਹੇ ਵਿੱਚ ਦਾਣਾ ਸਰੋਂ ਪਾ ਕੇ
ਜ਼ਰੂਰ।
ਹਾਂਜੀ,
ਚਾਹੇ ਤੇਲ ਚਾਰੋ।
ਠੀਕ ਹੈ, ਠੀਕ
ਠੀਕ ਹੈ ਜੀ।
ਹਾਂ, ਤੇਲ ਵਾਲੀ ਡੰਗਰ ਨੂੰ ਜ਼ਰੂਰ ਦਿਓ, ਮਤਲਬ
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਜ਼ਰੂਰ।
ਥੋੜਾ ਖੁਸ਼ਕ ਹੁੰਦਾ ਹੈ।
ਦੁੱਧ ਦਾ ਫਿਰ ਪ੍ਰੋਫਿਟ ਕਿੰਨਾ ਕੁ ਹੋ ਜਾਂਦਾ ਜੀ?
ਇਹਦੇ ਨਾਲ ਮੈਂ ਕਿੰਨਾ ਕੁ
ਵਾਧਾ ਕੋ ਦੁੱਧ ਜੀ?
ਹਾਂ, ਦੁੱਧ ਦਾ ਫਰਕ ਪੈਂਦਾ ਹੈ।
ਪੈਂਦਾ ਜੀ?
ਅੱਛਾ ਜੀ।
ਊਂ ਆਪਾਂ ਇੰਨਾ ਦਾਣਾ ਨਹੀਂ ਪਾ ਸਕਦੇ, ਜੇ
ਹਾਂਜੀ ਹਾਂ,
ਨਹੀਂ ਪਾ
ਆਪਾਂ ਚਾਰ ਪਾਵਾਂਗੇ ਤਾਂ ਡੰਗਰ ਦਾ ਦੁੱਧ ਦਾ ਫਰਕ ਪੈਂਦਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਕੋਈ ਮੱਕੀ ਅਚਾਰ ਪਾਉਂਦਾ ਹਨਾ, ਤੁਹਾਡੇ ਸਾਹ ਘੱਟ ਤੋਂ ਘੱਟ ਕਿੰਨਾ ਪਾਉਣਾ ਚਾਹੀਦਾ ਜੀ? ਇੱਕ ਕਿੱਲਾ, ਦੋ ਕਿੱਲੇ, ਤਿੰਨ ਕਿੱਲੇ, ਕਿੰਨਾ ਡੰਗਰ ਦੇ ਹਿਸਾਬ ਨਾਲ?
ਇਹ ਤਾਂ ਆਪਦੇ ਡੰਗਰਾਂ ਦੇ ਹਿਸਾਬ ਨਾਲ ਪਾਉਣਾ ਚਾਹੀਦਾ ਵੀਰੇ, ਜਿੰਨੀ ਕਪੈਸਿਟੀ ਹੈ, ਜਿੰਨਾ ਕੁ ਉਹਦੇ ਲੱਗ ਜੇ।
ਠੀਕ ਲੱਗ ਜੀ।
ਠੀਕ ਹੈ ਜੀ।
ਹਾਂ,
ਠੀਕ ਹੈ, ਠੀਕ ਹੈ ਜੀ।
ਮਤਲਬ ਕਿ ਜੇ ਅਸੀਂ ਕੰਮ ਸਟਾਰਟ ਕਰਨਾ ਹੋਵੇ?
ਜੇ ਦੋ ਡੰਗਰਾਂ ਵਾਸਤੇ ਮਤਲਬ ਡੇਢ ਕੁ ਕਿੱਲੇ ਦਾ ਚਾਰ ਬਹੁਤ ਹੈ।
ਹਾਂਜੀ। ਅੱਛਾ
ਬਹੁਤ ਹੈ ਜੀ।
ਹਾਂ,
ਇਹ
ਜੀ, ਦੋ ਵਾਸਤੇ
ਸਾਲ ਵਾਸਤੇ ਚੱਲ ਜੂਗਾ,
ਸਾਰੇ ਸਾਲ ਚੱਲੇਗਾ?
ਸਾਲ ਚੱਲ ਜੂ ਜੀ।
ਸਾਲ ਬਾਅਦ ਚੱਲੇਗਾ।
ਠੀਕ ਹੈ, ਠੀਕ ਹੈ ਜੀ।
ਸਾਲ ਚੱਲ ਜੂ। ਹਾਂ ਹਾਂ,
ਠੀਕ ਹੈ।
ਮਤਲਬ ਜੇ ਅਸੀਂ ਕਿ ਮਤਲਬ ਇਹ ਕੰਮ ਕਰਨਾ ਹੋਵੇ ਸਟਾਰਟ ਜੀ, ਤਾਂ ਫਿਰ ਕਿੰਨੇ ਕੁ ਪੈਸੇ ਦੀ ਸਾਨੂੰ ਲੋੜ ਪਊਗੀ ਜੀ?
ਦੋ ਕਿੱਲਾ ਕਰਨਾ ਹੋਵੇ ਆਪਾਂ
ਦੋ ਕਿੱਲਿਆਂ ਦਾ ਕਰਨਾ ਹੋਵੇ ਚਲੋ ਜੀ।
ਦੋ ਕਿੱਲਿਆਂ ਦਾ ਕਰਨਾ ਹੋਵੇ ਵੀਰੇ, ਬਾਹਰ ਵੀ ਚਾਹੀਦਾ ਹੈ, ਚਾਹੇ ਘਰ ਦਾ ਹੋਵੇ ਚਾਹੇ ਠੇਕੇ ਦਾ ਹੋਵੇ ਨਾ।
ਹਾਂਜੀ, ਠੇਕੇ ਦਾ ਹੋਵੇ ਜੀ।
ਠੀਕ ਹੋ ਗਿਆ ਜੀ।
ਤੇ ਦਸ ਹਜ਼ਾਰ ਰੁਪਏ ਦਾ ਉਦੋਂ ਚਾਹੀਦਾ ਬਿਜਾਈ ਵਾਸਤੇ
ਸ਼ੁਰੂਆਤ ਹੀ ਚਾਹੀਦਾ ਜੀ।
ਠੀਕ ਹੈ।
ਸ਼ੁਰੂਆਤ 'ਚ।
ਹਾਂਜੀ,
ਹਾਂਜੀ ਹਾਂਜੀ।
ਬਾਕੀ ਪੰਜ ਚਾਰ ਹਜ਼ਾਰ ਦੀ ਦਵਾਈ ਆ ਜਾਂਦੀ ਹੈ, ਯੂਰੀਆ ਆ ਜਾਂਦਾ ਵਿੱਚ, ਹੈ ਨਾ।
ਇਹ ਵੀ ਆ ਜਾਂਦਾ। ਹਾਂਜੀ ਹਾਂ।
ਤੇ ਬਾਕੀ ਫਿਰ ਵਢਾਈ ਤੇ ਆ ਜਾਂਦਾ ਦਸ ਬਾਰਾਂ ਹਜ਼ਾਰ ਰੁਪਏ ਖਰਚਾ, ਵੀ ਪੱਚੀ ਹਜ਼ਾਰ ਰੁਪਏ ਨਾਰਮਲ ਤਾਂ ਮੰਨ ਕੇ ਚੱਲੋ ਵੀ ਆਊਗੀ ਆਊਗਾ।
ਠੀਕ ਹੈ ਜੀ।
ਠੀਕ ਹੈ।
ਪੱਚੀ ਤਾਂ ਨਾਰਮਲ ਮੰਨੀਏ ਜੀ।
ਹਾਂ ਜੀ।
ਹਾਂ ਹਾਂ, ਵੀ ਜੇ ਰੇਟ ਚੰਗਾ ਹੋਵੇ ਤਾਂ ਆਪਾਂ ਨੂੰ ਪੰਜਾਹ ਕੁ ਹਜ਼ਾਰ ਦੀ ਸੇਲ ਕਿੱਲੇ 'ਚ ਹੋ ਜਾਂਦੀ ਹੈ।
ਠੀਕ ਹੈ ਜੀ। ਹੋ ਜਾਂਦੇ ਆ।
ਹੋ ਜਾਂਦੀ।
ਹਾਂ, ਪੱਚੀ ਕੁ ਹਜ਼ਾਰ ਰੁਪਏ ਖਰਚਾ ਕੱਢ ਕੇ ਵੀ ਚੱਲ
ਅੱਛਾ ਜੀ।
ਠੀਕ ਹੈ ਜੀ।
ਪੱਚੀ ਕੁ ਹਜ਼ਾਰ ਰੁਪਇਆ।
ਪੱਚੀ ਕਰ ਦੋ ਆਪਾਂ ਜੀ, ਵੀਹ ਆਪਾਂ ਨੂੰ ਛੱਡ ਜਾਂਦਾ ਜੀ।
ਹਾਂ ਹਾਂ ਹਾਂ, ਵੀਹ ਕੁ ਰੁਪਇਆ।
ਤਿੰਨ ਮਹੀਨੇ ਚ ਵੀਹ ਹਜ਼ਾਰ ਆਪਾਂ ਨੂੰ ਦੇ ਦੇਣਾ।
ਹਾਂ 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 ਹਾਂ,
ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ।
ਵਾਹੀ ਉਹ ਵਾ ਜ਼ਿਆਦਾ ਨਹੀਂ ਪ੍ਰੋਫਿਟ ਹੈਗਾ
ਠੀਕ ਹੈ, ਠੀਕ ਹੈ ਜੀ।
ਜ਼ਿਆਦਾ ਪ੍ਰੋਫਿਟ ਨਹੀਂ ਹੈਗਾ।
ਆਪਾਂ।
ਠੀਕ ਹੈ, ਠੀਕ ਹੈ।
ਹਾਂ,
ਕੋਈ
ਤੇ ਕੋਈ ਹੋਰ ਕੋਈ ਗੱਲ ਦੱਸੋ ਜੀ, ਮਤਲਬ ਜਿਹੜੀ ਆਪਾਂ ਚਾਰ ਦੇ ਥਰੂ ਕਿਸਾਨ ਵੀਰਾਂ ਨੂੰ ਦੇਣਾ ਚ- ਦੱਸਣੀ ਚਾਹੀਏ ਵੀ ਹਾਂ ਕਿਵੇਂ ਕਿਵੇਂ, ਮਤਲਬ ਰੇਟ ਰੂਟ ਇਹਨਾਂ ਸਹੀ ਮਿਲਦੇ ਜੀ ਆਪਾਂ ਨੂੰ ਜੀ?
ਸਰਕਾਰ ਵੱਲੋਂ ਕੀ ਇਹਦਾ ਕੋਈ ਹੈ ਸਰਕਾਰ ਦੇ ਵਿੱਚ?
ਨਹੀਂ ਸਰਕਾਰ ਵੱਲੋਂ ਉਹਦਾ ਕੋਈ ਨਹੀਂ, ਇਹਦਾ ਆਮ ਪ੍ਰਾਈਵੇਟ ਹੈ।
ਠੀਕ ਹੈ ਜੀ।
ਪ੍ਰਾਈਵੇਟ ਰੋਲ ਆ, ਕੋਈ ਸਰਕਾਰ ਦਾ ਰੋਲ ਨਹੀਂ।
ਹਾਂ, ਸਰਕਾਰ ਦਾ ਕੋਈ ਰੋਲ ਨਹੀਂ ਇੱਥੇ ਜੀ।
ਠੀਕ ਹੈ, ਠੀਕ।
ਠੀਕ। ਤੁਹਾਡੇ ਹਿਸਾਬ ਨਾਲ ਤੀਜੀ ਫਸਲ ਕਰਨੀ ਚਾਹੀਦੀ, ਨਹੀਂ ਕਰਨੀ ਚਾਹੀਦੀ ਇਹ? ਮਤਲਬ ਜੀਰੀ ਕਣਕ ਤੋਂ ਬਾਅਦ ਹੀ ਕਰਨੀ ਚਾਹੀਦੀ, ਨਹੀਂ ਕਰਨੀ ਚਾਹੀਦੀ?
ਦੇਖ, ਆਲੂ ਵਾਲੇ ਤਾਂ ਹੈਗਾ ਵੀ ਇਹਦਾ ਪੂਰਾ ਬੈਨੀਫਿਟ, ਜਿਹੜਾ ਆਲੂਆਂ ਦੀ ਖੇਤੀ ਹੈ, ਉਦੋਂ ਮੱਕੀ ਹੈ, ਜੀਰੀ ਹੈ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਜਿਹੜਾ ਆਪਾਂ ਕਣਕ ਵਾਲੇ ਤੇ ਕਰਦੇ ਆ, ਇਹ ਥੋੜਾ ਜਿਹਾ ਔਖਾ ਹੈ ਮਤਲਬ।
ਔਖਾ ਜੀ। ਅੱਛਾ,
ਅੱਛਾ ਜੀ।
ਹਾਂ, ਇਹ ਚ ਟਾਈਮ ਘੱਟ ਰਿਹਾ ਨਾ, ਜਿਹੜੀ ਇੱਕ ਫਸਲ ਹੁੰਦੀ ਹੈ ਕਣਕ, ਉਹ ਤਾਂ ਸਹੀ ਮਤਲਬ ਹੁੰਦੀ ਹੈ।
ਇਹਦੇ ਮਤਲਬ ਦੱਸੋ ਮਾੜਾ ਜਿਹੇ ਬਾਰੇ ਵੀ। ਉਹ ਸਹੀ ਹੋ ਜਾਂਦੀ ਹੈ।
ਹਾਂਜੀ
ਹਾਂ, ਜਿਹੜਾ ਹੁਣ ਜਿਵੇਂ ਕਣਕ ਵੱਢ ਕੇ ਆਪਾਂ ਇੱਕੋ ਲਖਤ ਫੇਰ ਝੋਨਾ ਲਾਉਣਾ, ਇੱਕੋ ਲਖਤ ਮੱਕੀ ਬੀਜਣੀ, ਵੀ ਥੋੜੇ ਇਹ ਚ ਮਤਲਬ ਜ਼ਰੂਰ ਟਾਈਮ ਦੀ ਘਾਟ ਕਾਰਨ
ਹਾਂ, ਮੱਕੀ ਹੋ ਜਾਣੀ।
ਹਾਂਜੀ,
ਅੱਛਾ, ਥੋੜਾ
ਫਸਲ ਲੇਟ ਹੋ ਜਾਂਦੀ
ਹੋ ਜਾਂਦੀ ਹੈ।
ਤੁਹਾਡੇ ਨਾਲ ਕਦੇ ਇੱਦਾਂ ਹੋਇਆ ਜੀ?
ਪਿਛਲੀ, ਮੀਂਹ ਮੂੰਹ ਪੈਣ ਲੱਗ ਜਾਂਦੇ ਨੇ ਉਦੋਂ ਮੱਕੀ
ਤੁਹਾਡੇ ਨਾਲ ਤਾਂ ਇੱਦਾਂ ਕਦੇ ਹੋਇਆ ਜੀ, ਮਤਲਬ ਟਾਈਮ ਟੂਮ ਘੱਟ ਰਹੀ ਹੋਵੇ ਮਤਲਬ ਕਦੇ?
ਨਾ। ਆਪਾਂ ਮੱਕੀ ਤੁਸੀਂ ਆਪਣੀ ਦੇਖ ਸਕਦੇ ਹੋ, ਕਣਕ ਵਾਲੀ ਵੀ ਮੱਕੀ ਤੁਸੀਂ ਦਿਖਾ ਦਿਓ ਆਪਣੇ ਵੀਰਾਂ ਨੂੰ ਵੀ ਆਪਾਂ ਥੋੜਾ ਗੇਤਾ ਮਤਲਬ ਬੀਜ ਦਿੰਦੇ ਆ।
ਹਾਂਜੀ ਹਾਂਜੀ। ਗੇਤਾ ਬੀਜ ਰਹੇ ਨੇ।
ਹਾਂ ਹਾਂ ਹਾਂ,
ਤੇ ਜੀ ਮੱਕੀ ਆਹ ਇਹ ਕਣਕ ਵਾਲੀ ਹੋਈ ਤੇ ਆਹ ਇੱਧਰਲੀ ਕਿਵੇਂ ਜੀ?
ਇਹ ਆਲੂ ਵਾਲੀ ਹੈ ਜੀ।
ਇਹ ਆਲੂ ਵਾਲੀ, ਇਹ ਆਪਾਂ ਪਹਿਲਾਂ ਬੀਜੀ ਹੋਈ ਹੈ।
ਹਾਂ, ਉਹ ਮੂੰਗੀ ਵੀ ਆਲੂ ਵਾਲੀ ਆ। ਹਾਂ
ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਚਾਰ ਵਾਸਤੇ ਕਿੰਨੇ ਟਾਈਮ ਤਿਆਰ ਹੋ ਜੀ ਇਹ ਆਪਾਂ ਜੀ ਕਹੀਏ?
ਇਹ ਬਸ ਜਦੋਂ ਦਾਣਾ ਬਣ ਗਿਆ ਤੇ ਆਪਾਂ ਦੇਖਾਂਗੇ ਨੌ ਖਬੋ ਕੇ,
ਹਾਂ ਜੀ,
ਹਾਂਜੀ ਹਾਂਜੀ।
ਜਦੋਂ ਨੌ ਖੁਬੜੋਂ ਹਟ ਗਿਆ ਉਦੋਂ ਆਪਾਂ ਸੇਲ ਕਰ ਦਾਂਗੇ।
ਤਿੰਨ ਮਹੀਨੇ ਬਾਅਦ ਕਹਦੇ ਨੇ ਨਾ। ਠੀਕ ਹੈ ਜੀ,
ਹਾਂ ਹਾਂ ਹਾਂ, ਤਿੰਨ ਕੁ ਮਹੀਨੇ ਤਾਂ ਲੈ
ਠੀਕ ਹੈ ਜੀ।
ਠੀਕ ਹੈ, ਠੀਕ।
ਜਾਂਦੀ ਹੈ।